ਭਾਰਤ ਤੋਂ ਪਾਕਿਸਤਾਨ ਦਰਸ਼ਨ ਦੇ ਲਈ ਗਈ ਸ਼ਰਧਾਲੂ ਸਰਬਜੀਤ ਕੌਰ ਹੁਣ ਲਾਹੌਰ highcourt ਦੇ ਕੇਸ ਵਿੱਚ ਫਸ ਗਈ ਹੈ। ਵੀਜ਼ਾ ਸਿਰਫ ਧਾਰਮਿਕ ਯਾਤਰਾ ਦੇ ਲਈ ਸੀ, ਪਰ ਉਸ ਦੇ ਵੱਲੋਂ ਵੀਜ਼ਾ ਨਿਯਮਾਂ ਦੀ ਉਲੰਘਣਾ ਕੀਤੀ ਗਈ ਤੇ ਵਿਆਹ ਵੀ ਕਰਵਾ ਲਿਆ ਗਿਆ, ਜਿਸ ਉੱਤੇ ਅਦਾਲਤ ਨੇ ਪ੍ਰਸ਼ਾਸਨ ਨੂੰ ਨਸੀਰ ਹੁਸੈਨ ਤੇ ਸਰਬਜੀਤ ਕੌਰ ਉੱਤੇ ਦਬਾਅ ਪਾਉਣ ਲਈ ਰੋਕ ਵੀ ਲਗਾ ਦਿੱਤੀ ਸੀ। ਇਸ ਦੇ ਨਾਲ ਨਾਲ ਹੋਰ ਫਿਰ ਕਿਹੜੀ ਗਲਤੀ ਹੋ ਗਈ ਜਿਸ ਕਾਰਨ ਅਦਾਲਤ ਦੇ ਵੱਲੋਂ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਗਿਆ? ਕੀ ਇਹ ਸਿਰਫ ਵੀਜ਼ਾ ਨਿਯਮਾਂ ਦੀ ਉਲੰਘਣਾ ਦਾ ਮਾਮਲਾ ਹੈ ਜਾਂ ਫਿਰ ਇਸ ਦੇ ਪਿੱਛੇ ਹੋਰ ਵੀ ਕੋਈ ਵੱਡੀ ਗਲਤੀ ਲੁਕੀ ਹੋਈ ਹੈ ਜਿਹੜਾ ਇਹ ਪਟੀਸ਼ਨ ਦਾਇਰ ਹੋਇਆ? ਦਰਅਸਲ ਭਾਰਤ ਤੋਂ ਪਾਕਿਸਤਾਨ ਦੌਰੇ ਉੱਤੇ ਗਈ ਸ਼ਰਧਾਲੂ ਸਰਬਜੀਤ ਕੌਰ ਉੱਤੇ ਵੀਜ਼ਾ ਨਿਯਮਾਂ ਦੀ ਉਲੰਘਣਾ ਕਰਨ ਦੇ ਮਾਮਲੇ ਵਿੱਚ ਲਾਹੌਰ highcourt 'ਚ ਇੱਕ ਨਵੀਂ ਸੰਵਿਧਾਨਕ ਪਟੀਸ਼ਨ ਦਾਇਰ ਕੀਤੀ ਗਈ ਹੈ। ਪੰਜ ਦਸੰਬਰ ਵੀਹ ਸੌ ਪੱਚੀ ਨੂੰ ਸ਼ੁਰੂਆਤੀ ਸੁਣਵਾਈ ਤੋਂ ਬਾਅਦ ਲਾਹੌਰ highcourt ਨੇ ਇਸ ਮਾਮਲੇ ਵਿੱਚ pakistan sarkar ਨੂੰ ਨੋਟਿਸ ਜਾਰੀ ਕਰ ਦਿੱਤਾ। ਪਟੀਸ਼ਨ ਦੇ ਵਿੱਚ ਇਹ ਦੱਸਿਆ ਗਿਆ ਕਿ ਸਰਬਜੀਤ ਕੌਰ, ਜੋ ਕਿ ਭਾਰਤੀ ਪੰਜਾਬ ਦੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀ ਰਹਿਣ ਵਾਲੀ ਹੈ, ਚਾਰ ਨਵੰਬਰ ਵੀਹ ਸੌ ਪੱਚੀ ਨੂੰ ਪਾਕਿਸਤਾਨ ਦੇ ਵਿੱਚ ਦਾਖਲ ਹੋਈ ਸੀ ਤੇ ਉਸ ਨੂੰ ਦਸ ਦਿਨਾਂ ਦਾ ਸਿੰਗਲ ਐਂਟਰੀ ਧਾਰਮਿਕ ਵੀਜ਼ਾ ਜਾਰੀ ਕੀਤਾ ਗਿਆ ਸੀ, ਜਿਸ ਦੀ ਮਿਆਦ ਤੇਰਾਂ ਨਵੰਬਰ ਵੀਹ ਸੌ ਪੱਚੀ ਤੱਕ ਸੀ ਤੇ ਉਸ ਨੂੰ ਸਿਰਫ ਕੁਝ ਖਾਸ ਤੀਰਥ ਯਾਤਰਾਵਾਂ ਜਿਵੇਂ ਕਿ ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ ਤੱਕ ਹੀ ਸੀਮਤ ਰਹਿਣ ਦੀ ਇਜਾਜ਼ਤ ਸੀ। ਪਰ ਉਹਦੇ ਉੱਤੇ ਦੋਸ਼ ਇਹ ਲੱਗ ਰਹੇ ਨੇ ਕਿ ਸਰਬਜੀਤ ਕੌਰ ਨੇ ਵੀਜ਼ੇ ਦੀਆਂ ਜਿਹੜੀਆਂ ਨਿਰਧਾਰਤ ਸ਼ਰਤਾਂ ਨੇ ਉਹਨਾਂ ਦੀ ਪਾਲਣਾ ਨਹੀਂ ਕੀਤੀ, ਤੀਰਥ ਯਾਤਰਾਵਾਂ ਦੀਆਂ ਹੱਦਾਂ ਤੋਂ ਬਾਹਰ ਸਫ਼ਰ ਕੀਤਾ ਤੇ ਵੀਜ਼ਾ ਦੀ ਮਿਆਦ ਖਤਮ ਹੋ ਜਾਣ ਦੇ ਬਾਵਜੂਦ ਵੀ ਪਾਕਿਸਤਾਨ ਦੇ ਵਿੱਚ ਠਹਿਰੀ ਰਹੀ ਜਾਂ ਕਹਿ ਲਈਏ ਕਿ ਠਹਿਰਨਾ ਜਾਰੀ ਰੱਖਿਆ। ਇਸ ਤੋਂ ਸਪਸ਼ਟ ਤੌਰ ਦੇ ਉੱਤੇ ਓਵਰਸਟੇ ਤੇ ਪਾਕਿਸਤਾਨੀ ਕਾਨੂੰਨਾਂ ਦੀ ਉਲੰਘਣਾ ਇਸ ਨੂੰ ਮੰਨਿਆ ਗਿਆ ਹੈ। ਪਟੀਸ਼ਨ ਦੇ ਵਿੱਚ ਇਹ ਵੀ ਦਾਅਵਾ ਵੱਡਾ ਕੀਤਾ ਗਿਆ ਹੈ ਕਿ ਸਰਬਜੀਤ ਕੌਰ ਦੇ ਉੱਤੇ ਭਾਰਤ ਵਿੱਚ ਧੋਖਾਧੜੀ ਤੇ ਧੋਖੇਬਾਜ਼ੀ ਦੇ ਮਾਮਲੇ ਦਰਜ ਨੇ ਤੇ ਇਹ ਪਟੀਸ਼ਨ ਪੰਜਾਬ ਅਸੈਂਬਲੀ ਦੇ ਸਾਬਕਾ ਮੈਂਬਰ ਤੇ ਮਨੁੱਖੀ ਅਧਿਕਾਰਾਂ ਤੇ ਘੱਟ ਗਿਣਤੀ ਮਾਮਲਿਆਂ ਦੇ ਸਾਬਕਾ ਪਾਰਲੀਮੈਂਟਰੀ ਸਕੱਤਰ ਮਹਿੰਦਰਪਾਲ ਸਿੰਘ ਨੇ ਆਪਣੇ ਵਕੀਲ ਅ, ਅਲੀ ਚੰਗੇਜ਼ੀ ਸੰਧੂ ਦੇ ਰਾਹੀਂ ਦਾਇਰ ਕੀਤੀ ਹੈ। ਪਟੀਸ਼ਨ ਦੇ ਵਿੱਚ ਸੰਘੀ ਸਰਕਾਰ, ਗ੍ਰਹਿ ਮੰਤਰਾਲੇ, ਐਫ ਆਈ ਏ, ਪੰਜਾਬ ਸਰਕਾਰ ਪਾਕਿਸਤਾਨ ਵਾਲੀ ਤੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅ, ਪੰਜਾਬ ਘੱਟ ਗਿਣਤੀ ਮਾਮਲਿਆਂ ਦੇ ਵਿਭਾਗ ਨੂੰ ਵੀ ਇਹਦੇ ਵਿੱਚ ਧਿਰ ਬਣਾਇਆ ਗਿਆ ਹੈ। ਪਟੀਸ਼ਨਕਰਤਾ ਨੇ ਲਾਹੌਰ highcourt ਤੋਂ ਕਈ ਸਖਤ ਕਦਮ ਚੁੱਕਣ ਦੀ ਅਪੀਲ ਕੀਤੀ ਹੈ, ਜਿਨ੍ਹਾਂ ਦੇ ਵਿੱਚ ਸਰਬਜੀਤ ਕੌਰ ਨੂੰ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੀ ਵਿਦੇਸ਼ੀ ਘੋਸ਼ਿਤ ਕੀਤਾ ਜਾਵੇ, ਇਸ ਦੇ ਨਾਲ ਹੀ ਉਸ ਨੂੰ ਤੁਰੰਤ ਦੇਸ਼ ਨਿਕਾਲਾ ਦੇਣ ਦਾ ਹੁਕਮ ਦਿੱਤਾ ਜਾਵੇ, ਇਹ ਵੀ ਵਿੱਚ ਸ਼ਾਮਲ ਹੈ। ਤੇ ਨਾਲ ਨਾਲ ਇਹ ਵੀ ਮੰਗ ਕੀਤੀ ਗਈ ਹੈ ਕਿ ਐਫ ਆਈ ਏ ਨੂੰ ਜਾਂਚ ਕਰਨ ਲਈ ਕਿਹਾ ਜਾਵੇ ਜੋ ਕਿ ਬਿਨਾਂ ਸਹੀ ਪਿਛੋਕੜ ਦੀ ਜਾਂਚ ਕੀਤੇ ਵੀਜ਼ਾ ਕਿਵੇਂ ਜਾਰੀ ਕੀਤਾ ਗਿਆ। ਭਵਿੱਖ ਦੇ ਵਿੱਚ ਧਾਰਮਿਕ ਵੀਜ਼ਾ ਨੀਤੀ ਨੂੰ ਹੋਰ ਸਖਤ ਤੇ ਪ੍ਰਭਾਵਸ਼ਾਲੀ ਬਣਾਉਣ ਦੀ ਵੀ ਮੰਗ ਨਾਲ ਨਾਲ ਹੋਈ ਹੈ ਤੇ ਤੀਰਥ ਯਾਤਰੀਆਂ ਦੀ ਆਵਾਜਾਈ ਦੇ ਨਾਲ ਨਾਲ ਠਹਿਰਨ ਲਈ ਤੇ ਇੱਕ ਵਿਆਪਕ ਨਿਗਰਾਨੀ ਜਿਹੜੀ ਹੈ ਉਹ ਪ੍ਰਣਾਲੀ ਵਿਕਸਿਤ ਕਰਨ ਦੀ ਮੰਗ ਵੀ ਕੋਰਟ ਦੇ ਵਿੱਚ ਰੱਖੀ ਗਈ ਹੈ। ਲਾਹੌਰ highcourt ਦੇ ਜਸਟਿਸ ਫਾਰੂਕ ਹੈਦਰ ਦੇ ਬੈਂਚ ਨੇ ਸ਼ੁਰੂਆਤੀ ਸੁਣਵਾਈ ਕੀਤੀ ਤੇ ਉਸ ਤੋਂ ਬਾਅਦ ਸਰਕਾਰ ਯਾਨੀ ਕਿ pakistan sarkar ਨੂੰ ਨੋਟਿਸ ਜਾਰੀ ਕੀਤਾ ਤੇ ਦੋ ਹਫ਼ਤਿਆਂ ਦੇ ਵਿੱਚ ਉਸ ਦਾ ਜਵਾਬ ਮੰਗਿਆ। ਲਾਹੌਰ highcourt ਦੇ ਵਕੀਲ ਨੇ ਇਮਤਿਆਜ਼ ਰਸ਼ੀਦ ਕੁਰੈਸ਼ੀ, ਉਹਨਾਂ ਨੇ ਇਸ ਪਟੀਸ਼ਨ ਤੇ ਦੁਬਾਰਾ ਦਾਇਰ ਕੀਤੇ ਜਾਣ ਦੀ ਪੁਸ਼ਟੀ ਕੀਤੀ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਇੱਕ ਪਟੀਸ਼ਨ ਇਹੀ ਸਾਬਕਾ ਪਾਰਲੀਮੈਂਟਰੀ ਸਕੱਤਰ ਮਹਿੰਦਰਪਾਲ ਸਿੰਘ ਦੇ ਵੱਲੋਂ ਦਾਇਰ ਕੀਤੀ ਗਈ ਸੀ, ਜਿਸ ਦੇ ਉੱਤੇ ਉਹਨਾਂ ਦੀ ਪਟੀਸ਼ਨ ਦੇ ਵਿੱਚ ਕੁਝ ਖਾਮੀਆਂ ਰਹਿਣ ਦੇ ਕਾਰਨ ਉਹਨਾਂ ਦੀ ਪਟੀਸ਼ਨ ਨੂੰ ਤਵੱਜੋ ਨਹੀਂ ਦਿੱਤੀ ਗਈ, ਜਾਂ ਕਹਿ ਲਈਏ ਕਿ ਉਹਨੂੰ ਰੱਦ ਤਾਂ ਨਹੀਂ ਕੀਤਾ ਗਿਆ ਪਰ ਉਹਦੀ ਉੱਤੇ ਤਵੱਜੋ ਨਾ ਦੇਣ ਕਰਕੇ ਉਹਨੂੰ ਇਹ ਕਿਹਾ ਗਿਆ ਕਿ ਇਸ ਨੂੰ ਠੀਕ ਕਰਕੇ ਦੁਬਾਰਾ ਦਾਇਰ ਕੀਤਾ ਜਾਵੇ। ਤਾਂ ਉਹ ਹੁਣ ਦੁਬਾਰਾ ਫਿਰ ਦਾਇਰ ਹੋ ਚੁੱਕੀ ਹੈ ਤੇ ਜਿਸ ਦੇ ਵਿੱਚ ਸਰਬਜੀਤ ਕੌਰ ਦੇ ਲਈ ਮੁਸੀਬਤਾਂ ਲਗਾਤਾਰ ਵਧ ਰਹੀਆਂ ਨੇ। ਤੇ ਇਹ ਵੀ ਗੱਲ ਹੈ ਕਿ ਸਰਬਜੀਤ ਕੌਰ ਨੇ ਉੱਥੇ ਜਾ ਕੇ ਨਸੀਰ ਹੁਸੈਨ ਨਾਂ ਦੇ ਇੱਕ ਸ਼ਖਸ ਦੇ ਨਾਲ ਵਿਆਹ ਕਰਾ ਲਿਆ ਤੇ ਉਸ ਵਿਆਹ ਦੇ ਤਹਿਤ ਜਦ ਕਿ ਉਹਨੇ ਆਪਣਾ ਧਰਮ ਵੀ ਬਦਲਿਆ, ਧਰਮ ਬਦਲ ਕੇ ਹੀ ਉਹਦਾ ਵਿਆਹ ਕਰਾਇਆ ਗਿਆ। ਤੇ ਹੁਣ ਇਹ ਸਾਰੇ ਜਦ ਕਿ ਉਹਦੇ ਤੇ ਇੱਥੇ ਵੀ ਜਿਹੜੇ ਧੋਖਾਧੜੀ ਦੇ ਮਾਮਲੇ ਦਰਜ ਨੇ, ਪਰ ਮਹਿੰਦਰਪਾਲ ਸਿੰਘ ਜੋ ਕਿ ਉੱਥੇ ਦੇ ਸਾਬਕਾ ਪਾਰਲੀਮੈਂਟਰੀ ਸਕੱਤਰ ਨੇ ਸਾਬਕਾ, ਉਹਨਾਂ ਦੇ ਵੱਲੋਂ ਪਟੀਸ਼ਨ ਦਾਇਰ ਕਰਕੇ ਸਰਬਜੀਤ ਕੌਰ ਨੂੰ ਤੁਰੰਤ ਭਾਰਤ ਭੇਜਣ ਦੀ ਮੰਗ ਵੀ ਕੀਤੀ ਗਈ ਹੈ ਤੇ ਉਹਦੇ ਉੱਤੇ ਜਿਹੜੇ ਹੋਰ ਦੋਸ਼ ਆਇਦ ਕੀਤੇ ਗਏ ਨੇ ਉਹਨਾਂ ਉੱਤੇ ਵੀ ਕਾਰਵਾਈ ਕਰਨ ਦੀ ਮੰਗ ਉਹਨਾਂ ਵੱਲੋਂ ਕੀਤੀ ਗਈ ਹੈ।